ਗਿਆਰਾਂ ਹਜ਼ਾਰ ਰੁਪਏ
ਗਿਆਰਾਂ ਦਾ ਰੱਖੀ, ਤੇਰਾ ਵੀ ਘੱਟ ਹੈ।
ਯਾਰ। ਬੱਕਰਾ ਹੱਥ ਲਵਾਉਣਾ ਦੇਖੀ ਲੈ ਹੁਣ ਇੱਕ ਮਿੰਟ ਦੇਖੀ ਲੈ
ਗੁਰੂ ਦਾ ਸਿੰਘ ਹੈ, ਘਰੇ ਬਣਿਆ ਹੋਇਆ ਹੈ,
ਯਾਰ। ਮੈਂ ਮੰਨ ਲੈ ਲੈ ਛਾਲ ਮਾਰਨ ਨੂੰ ਫਿਰਦਾ ਉਹ।
ਆਹ ਤੇਰਾ ਕੁਛ ਨਹੀਂ, ਕੁਛ ਨਹੀਂ ਹੋਇਆ। ਸਾਲ ਤਾਂ ਮੈਂ ਕਹਿੰਦਾ ਹੋਰ ਜ਼ਰੂਰ ਕਰਾਂਗੇ,
ਘਰੇ ਬਣਿਆ ਹੋਇਆ ਹੈ।
ਲੈ ਫੜ
ਹੋਰ ਤਾਂ ਮੈਂ ਕਹਿੰਦਾ ਸਾਲ ਮਾਰੀ ਮੇਰੇ ਚੱਲ।
ਬਾਬਾ ਤੂੰ ਵੀ ਪੱਚੀ ਪੁੱਚੀ ਦੀ ਝਾਕ ਛੱਡ ਦੇ, ਕਿੰਨੇ ਦੇ ਵੇਚਣਾ?
ਸਹੀ ਦਾ ਲਾ ਦਿਓ, ਆਪਾਂ ਸਹੀ ਦੇ ਦਿਆਂਗੇ।
ਅੱਲਾ ਬਾਰਾਂ ਹਜ਼ਾਰ ਦਾ, ਇਹਦੇ ਬਿਨਾਂ ਪੁੱਛੇ ਹਜ਼ਾਰ ਪੰਜ।
ਨਹੀਂ, ਬਾਰਾਂ ਬਾਰਾਂ ਦਾ ਨਹੀਂ,
ਹੋਰ ਕਿੰਨੇ ਦਾ ਦੇਣਾ? ਇੱਕੋ ਦਾ ਦੇ।
ਰਾਜੂ, ਥੋੜੇ ਜਿਹਾ ਆਹੀ ਘਾਣਾ ਬਿਨਾਂ ਪੁੱਛੀ ਦੇ
ਵੀਹ ਹਜ਼ਾਰ ਰੁਪਏ ਦੇ ਦਿਆਂਗੇ।
ਹੈਂ
ਹਜ਼ਾਰ ਪੰਜ ਸੌ ਦੇ
ਵੀਹ ਹਜ਼ਾਰ ਰੁਪਏ,
ਹੈਂ
ਹਜ਼ਾਰ ਪੰਜ ਸੌ।
ਵੀਹ ਹਜ਼ਾਰ ਦਾ ਦੇ ਦਿਆਂਗੇ ਤੈਨੂੰ ਛੱਡਿਆ ਕਰੜਾ।
ਨਹੀਂ, ਵੀਹ ਦਾ ਨਹੀਂ ਵਿਕਦਾ, ਕਰੜਾ ਉਹ ਕਿੱਥੇ ਵੇਚੂ? ਤਾਂ ਹਜ਼ਾਰ ਨਾਲ ਵੀ ਰੋ ਰਿਹਾ
ਉਹੀ ਤਾਂ ਗੱਲ ਹੈ।
ਵਪਾਰੀ ਬੰਦਾ, ਮਾਰਿਆ ਜਾਊ।
ਦੋ ਵਾਰੀ
ਕੱਲਾ ਹੀ ਆ,
ਦੇਖੋ ਲੈ ਤੇਰਾ ਸੌਦਾ ਸਾਰਾ ਹੀ ਲਵਾਂਗੇ।
ਕੱਲਾ ਹੀ ਆ।
ਚੱਲੇ। ਆ ਵੀ ਬੱਕਰਾ ਛੋਟਾ
ਚੱਲ ਇਹ ਬਾਅਦ ਚ ਕਰਾਂਗੇ, ਪਹਿਲਾਂ ਉਹਦੀ ਦਾ ਕਰਨਾ ਉਹ ਕਰ।
ਉਹ ਕਰ ਲਾ ਸਹੀ। ਤੈਨੂੰ ਆਪਾਂ ਕੋਲ ਹੁਣ ਨਜਾਇਜ਼ ਤਾਂ ਦੱਸੀ ਨੀ ਤੈਨੂੰ, ਲਾਂਟ ਤਾਂ ਮਾੜਾ ਨਹੀਂ, ਪੰਜਾਹ ਹਜ਼ਾਰ ਰੁਪਏ ਮੰਗ।
ਹਮਸ ਉਹ ਬਾਈ ਪਾਉ ਨਹੀਂ
ਲੈ ਸਾਢੇ ਬਾਰਾਂ ਦਾ ਦੇਣਾ ਹੈ।
ਨਹੀਂ, ਸਾਢੇ ਬਾਰਾਂ ਦਾ
ਰਾਜੂ, ਤੂੰ ਤਾਂ ਯਾਰ ਉਈਓ ਕਰੀ ਜਾਂਦਾ,
ਉਹ ਹੋਰ ਹੋਰ ਕੀ ਕਰਾਂ
ਨਹੀਂ
ਉਈਓ ਕਰੀ ਜਾਂਦਾ ਬਸ।
ਯਾਰ?
ਮਾੜੇ ਨਾ ਇਹ ਕਹਿੰਦਾ ਚਾਹੇ ਫੜ ਲਾ, ਚਾਹੇ ਪੰਦਰਾਂ ਆ ਗਏ ਤੇ ਪੰਦਰਾਂ ਦਾ ਵੀ ਨੀ ਮੈਂ ਦੇਣਾ।
ਉਹ
ਉਹਦਾ ਬਾਈ ਤੇਰੀ ਚੀਜ਼ ਹੈ, ਲੱਖ ਮੰਗ।
ਆਓ ਤੈਨੂੰ ਦੱਸਦਾ ਵੀ ਮੈਂ ਪੰਦਰਾਂ ਦਾ ਵੀ ਨਹੀਂ ਦੇਣਾ ਹੈਗਾ।
ਥੱਲੇ ਲਾ ਪਹਿਲਾਂ ਦੇਖੀ ਇਹਨੂੰ। ਕਿਉਂ ਜੀ?
ਲਾ ਲੈਣੇ ਥੱਲੇ ਕਿਤੇ ਸਾਈਡ ਤੇ ਕਰਕੇ।
ਤਾਂ ਸਾਈਡ ਹੀ ਸਾਈਡਾਂ ਵੇਚ ਕੇ ਬਣਾ ਜਾ।
ਇੱਕ ਮਿੰਟ ਖੜ ਜਾ ਹੁਣ ਇੱਥੇ, ਉਹ ਲਾ ਲਾਂਦੇ ਫੋਨ।
ਇਹ ਕਿਵੇਂ ਜੀ ਬੰਨਿਆ ਬਾਬੇ ਨੇ?
ਐਂ ਕੀਤਾ ਹੋਇਆ ਇਹ, ਆਹ ਦੇਖ ਇੱਧਰ ਕੀਤਾ ਹੋਇਆ।
ਉਹ ਲੰਬੀ ਰੱਸੀ ਸੀ ਵਿੱਚ ਦੀ ਐ ਸਾਰੇ ਲੰਘਾਤੀ।
ਇਹ ਪੀਂਘ ਬਣਾਂਗਾ ਪਾਇਆ ਹੋਇਆ।
ਕੀ ਬਣਾਂਗਾ?
ਹੂੰ
ਆਹ ਹੈਗਾ ਜੀ,
ਉਹ ਖੜ ਜਾ ਭਾਈ, ਖੜ ਜਾ ਭਾਈ।
ਤੇਰੀ ਜਗ੍ਹਾ ਬਈ ਮੈਂ ਮੰਗ।
ਤੇਰਾਂ ਦਾ ਦੇਣਾ ਬਸ ਬਈ, ਸਾਈ ਫੜ ਤੇਰੀ।
ਨਹੀਂ, ਤੇਰਾਂ ਦਾ ਨਹੀਂ।
ਚਲ ਆ ਲੈ ਆਪਾਂ ਫੜ ਲੈਂਦੇ ਆ।
ਉਹ ਨਹੀਂ ਮੰਨਦਾ
ਉਹ ਲੜਨ ਦਾ ਸਹੀ ਨੇ ਪੈਸੇ ਬਾਕੀ ਜੇ
ਨਹੀਂ, ਜਾਇਜ਼ ਉਹ ਆਪਾਂ ਦੇ ਵੀ ਦੇਵਾਂਗੇ।
ਉਹ ਦੇ ਦੇ, ਫੜਾ ਦੇ, ਫੜਾ ਦੇ, ਲੋਟ ਹੈ,
ਹੁਣ ਕਿਸੇ ਨੇ ਜਾਇ ਸਾਰੀ ਤੈਨੂੰ ਦੇ ਦਨੇ ਆ, ਸਾਰੀ ਤੈਨੂੰ
ਨਹੀਂ,
ਵਧੀਆ ਵਿਕਦਾ।
ਦੇ ਦਨੇ ਆ।
ਹੈ।
ਲੈ ਬਸ
ਉਹ ਸੱਤ ਕੁਆਂਟਲ ਦਾ ਕਣਕ ਖਵਾਤੀ ਇਹਨੂੰ ਹੁਣ।
ਸੱਤ ਕੁਆਂਟਲ ਲੱਗੀ ਤਾਂ ਹੈ ਨਹੀਂ ਸੱਤ ਕੁਆਂਟਲ।
ਹਾਂ, ਪਤਾ ਨਹੀਂ ਹੁਣ ਕਿੱਥੇ ਲੱਗੀ ਹੈ ਕਿੱਥੇ ਨਹੀਂ।
ਲਾਣਾ ਲਾਣਾ ਇਹ ਦੇਖ, ਇਹ ਤੇਰੀ ਕਿਸੇ ਨੇ ਨਹੀਂ ਮੰਨਣੀ ਹੈਗੀ। ਸੱਤ ਕੁਆਂਟਲ ਕਹਿੰਦਾ ਕੁਆਂਟਲ ਖਿਲਾ ਕੇ ਮੰਨ ਲੈਣਾ ਮੈਂ ਜੇ ਚਾਲੀ ਕਿਲੋ
ਦੱਸ ਦੇ ਯਾਰ। ਹੈ
ਸੱਤ ਕੁਆਂਟਲ ਖਵਾਤੀ, ਖਵਾਈ ਤਿੰਨਾਂ
ਖਿਲਾ।
ਹੋਰ ਕੀ ਕਰਾਂ, ਕੀ ਕਰਾਂ, ਕੀ ਕਰਾਂ?
ਨੂੰ ਆਪਾਂ ਇਹ ਡਿਵਾਈਡ ਕਰੀਏ, ਜਾਇਜ਼ ਕਰਦੇ। ਤੂੰ ਰੋਜ਼ ਕਰਦਾ ਹੀ ਆ।
ਯਾਰ ਹੁਣ ਤੂੰ ਬਾਰਾਂ ਲਾ ਗਿਆਰਾਂ ਲਾਇਆ ਸੀ, ਕਿੰਨਾ ਕਰਤਾ ਰਾਜੂ?
ਮੈਂ ਵਪਾਰੀ ਨਹੀਂ ਹੈਗਾ, ਠੀਕ ਨਹੀਂ ਕੋਈ।
ਤੇਰਾਂ ਕਰਤਾ,
ਮੈਂ ਤਾਂ
ਮੈਂ ਤਾਂ ਤੇਥੋਂ ਵੀ ਲੈ ਲੈਣੀ ਆਪਦੀ ਰੋਟੀ, ਇਥੋਂ ਵੀ ਲੈਣੀ ਹੈ।
ਤੇਰਾਂ ਕਰਤਾ।
ਉਹ ਦਵਾਂਗੇ, ਉਹ ਤੇਰੇ ਹੱਸ ਕੇ ਦਵਾਂਗੇ।
ਦੇਖ
ਸਮਝ ਭਾਈ
ਦੇ ਦੇ ਦੇ
ਕੀ ਕੀ ਕਰਾਂ।
ਸਮਝ।
ਦੇ ਤੇਰੀ ਬੱਕਰੀ।
ਆ ਲੈ ਤੇਰਾਂ ਹਜ਼ਾਰ ਦੋ ਸੌ ਦਾ ਹੋ ਗਿਆ ਤੇਰੇ ਕਰਕੇ।
ਪੰਦਰਾਂ ਤੋਂ ਘੱਟ ਨਹੀਂ ਦੇਣਾ
ਓ ਯਾਰ ਪਤਾ ਕੀ ਗੱਲ ਬੜੇ ਭਾਈ, ਭਾਈ
ਇੱਕ ਰੁਪਈਆ ਵੀ ਨਹੀਂ, ਇੱਕ ਰੁਪਈਆ।
ਹੋਰ ਆ ਹੱਥ ਕਰ ਬਾਬਾ ਜੀ, ਹੱਥ ਕਰ।
ਹਾਂ
ਬੱਕਰਾ ਵੇਚਣਾ ਕਿ ਨਹੀਂ
ਹਾਂ ਬੇ
ਰਾਜੂ ਮੈਨੇ ਵੇਚਣਾ ਹੁੰਦਾ ਬੜੇ ਭਾਈ, ਮੈਨੇ ਵੇਚਣਾ।
ਵੇਚਣਾ? ਸਾਢੇ ਤੇਰਾਂ ਦਾ ਹੋ ਗਿਆ ਬਸ,
ਉਹ ਖੜ ਜਾ ਯਾਰ,
ਚੱਲ ਤੈਨੇ ਕਰਤਾ ਕੋਈ ਗੱਲ ਨਹੀਂ।
ਸਾਢੇ ਤੇਰਾਂ ਦਾ ਨਹੀਂ, ਪੰਦਰਾਂ
ਖੜ ਲੋਕ ਵੀ ਜਾ।
ਓ ਯਾਰ ਤੂੰ
ਦਾ।
ਸਾਢੇ ਤੇਰਾਂ ਦਾ ਹੋ ਗਿਆ, ਸਾਢੇ ਤੇਰਾਂ ਦਾ,
ਸਿੰਘ ਨਾ ਲਵਾ ਦੀ ਭੈਣ ਚੋ ਕਿਤੇ ਹੋਰ।
ਨਹੀਂ
ਠੀਕ ਹੈ,
ਉਹ ਸਾਢੇ ਤੇਰਾਂ ਦਾ।
ਨਹੀਂ, ਸਾਢੇ ਸਾਢੇ ਤੇਰਾਂ ਦਾ ਨਹੀਂ।
ਉਹ ਠੀਕ ਹੈ, ਉਹ ਠੀਕ ਹੈ, ਠੀਕ ਹੈ, ਮੰਨਦਾ ਗੱਲ ਆ।
ਮੈਂ ਕਿਹਾ ਨਹੀਂ, ਮੈਂ ਕਿਹਾ ਠੀਕ ਆ ਸਦੀਕ, ਜੇ ਹੁੰਦਾ ਆਪਾਂ ਠੀਕ ਕਹਿ ਦੇਣਾ ਸੀ।
ਪਰਚੀ ਮੈਂ ਕਰਾ ਦੂੰ, ਹੋਰ ਦੱਸ ਭਾਈ ਗੱਲ ਕਰ।
ਪਰਚੀ ਦੀ ਹੈ, ਬਸ ਠੀਕ
ਜਾਂ ਪਰਚੀ ਉਹ ਕਰਾ ਲੂ ਦੋਏ ਪਾਸਿਓਂ
ਪਰ ਨਹੀਂ ਨਹੀਂ, ਪਰਚੀ ਤਾਂ ਸੌ ਰੁਪਏ ਨਾਲ ਕੁਛ ਨਹੀਂ ਹੁੰਦਾ।
ਹੈ। ਨਹੀਂ ਤਾਂ ਚੱਲ ਕੋਈ ਗੱਲ ਤੇਰੀ ਬੱਕਰੀ ਨੂੰ
ਉਹ ਰਹਿਣ ਦੇ ਫਿਰ, ਰਹਿਣ ਦੇ, ਰਹਿਣ ਦੇ ਰਾਜੂ, ਰਹਿਣ।
ਬੰਦ ਕਰ ਲੋ।
ਨਹੀਂ,
ਪਰਚੀ ਆਪੋ ਉਹਦੀ ਯਾਰ,
ਉਹ
ਕਰ ਕਰ ਦਿਆਂਗੇ, ਕਰ
ਪਰਚੀ।
ਰਾਜੂ ਨਹੀਂ ਮੰਨ ਲੈ, ਮੰਨ ਲੈ, ਮੰਨ ਲੈ।
ਓਏ ਖੜ ਜਾ ਯਾਰ, ਓਏ ਖੜ ਜਾ
ਉਹ
ਉਹ
ਯਾਰ,
ਨਹੀਂ ਵੀਰੇ ਹੁਣ ਨਹੀਂ।
ਰਹਿਣ ਦੇ ਯਾਰ, ਕੋਈ ਨਾ, ਰਹਿਣ ਦੇ ਨਾ,
ਉਹ ਯਾਰ ਉਹ ਦੱਸ।
ਓਏ ਖੜ ਜਾ। ਪਰਚੀ ਆਪੋ ਉਹਦੀ, ਪਰਚੀ ਆਪੋ ਉਹਦੀ।
ਬਾਨੀ ਲਾ ਦੇ ਰਾਜੂ। ਨਹੀਂ ਨਹੀਂ ਨਹੀਂ,
ਚੌਦਾਂ ਹਜ਼ਾਰ ਦਾ ਵੇਚਤਾ ਮੈਂ ਮੂੰਹ ਚ ਨਾ ਖੋਲ
ਚੌਦਾਂ ਨਹੀਂ
ਬਸ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਬਸ ਬਸ ਹੋਰ ਬੱਕਰਾ ਜਾ, ਕੋਈ ਨਹੀਂ।
ਬਾਬਾ, ਬਸ ਕਰ, ਮਸਾਂ ਮਨਾਇਆ।
ਹੁਣ ਬੱਕਰੀ ਦੱਸ ਯਾਰ,
ਪੱਚੀ ਮੈਂ
ਚੱਲ ਕੋਈ ਨਾ ਯਾਰ।
ਜਾ ਬੰਨ ਕੇ ਆਪਦੇ ਖਾੜੇ ਚ ਜਾਓ, ਲੈ ਜਾ ਬੰਨ ਕੇ।
ਹਾਂਜੀ
ਆ ਬੱਕਰੀ ਨੂੰ ਲੈਣੀ ਆ ਤੂੰ ਬੱਕਰੀ, ਜਾ ਫਿਰ।
ਚੰਦੀ ਜਿਹੜੀ ਇਹਨੂੰ ਦਵਾ ਦੋ ਇਹਨੂੰ।
ਜਮਾ ਨਵੀਂ ਹੈ।
ਖਾਣ ਦੇਖ ਲੱਗਿਆ ਵੇ।
ਦੇਖਾ ਤੁਹਾਨੂੰ
ਬਾਕੀ ਆ ਬੱਚਾ ਵੀ ਤਕੜਾ ਖੜਾ ਹੈ ਰਾਜੂ, ਆ ਖੜਾ ਬੱਚਾ ਵੀ ਤਕੜਾ ਹੈਗਾ।
ਬੱਚਾ ਕਿਹੜਾ ਗਾ? ਆਹਾ
ਉਹਨਾਂ ਕਰਕੇ ਨੂੰ ਆਹ
ਹਾਂ ਹਾਂ, ਲੈ ਛੱਡ ਕੇ ਦੇਵਾਂਗੇ ਬੱਚਾ।
ਬੱਕਰਾ ਕਿ ਪੱਠਾ?
ਇਹ ਇਕੱਠਾ ਜਿਹਾ ਕਿਵੇਂ ਹੋ ਰਿਹਾ ਓਏ?
ਇਕੱਠੇ ਦਾ
ਉਹ ਨਹੀਂ, ਗੱਡੀ ਗੁੱਡੀ ਦੇ ਮੰਦਰ ਮੁੱਦੇ ਜਾਂਦੇ ਨੇ।
ਗੱਡੀ 'ਚ ਹੋ ਜਾਂਦੇ ਜੀ, ਗੱਡੀ 'ਚ।
ਤੂੰ ਮੇਮ ਨਹੀਂ ਰੱਖ ਲੈ ਤੇਰਾ, ਕੱਲੀ ਦੇ ਦੇ। ਮੇਮ ਨਾ ਰੱਖ ਲੈ, ਕੱਲੀ ਦੇ ਦੋ। ਐਵੇਂ ਆਪਾਂ ਸਿਆਪਿਆਂ 'ਚ ਕਿਉਂ ਪਈਏ?
ਨਹੀਂ, ਐ ਕਰ ਲਓ, ਐ ਕਰ ਲਓ, ਕੋਈ ਨਹੀਂ।
ਗੱਬਣ ਗੁੱਬਣ ਅੱਗੇ ਦੀ।
ਨਹੀਂ, ਦੁੱਧ ਦਿੰਦੇ ਰਾਜੂ, ਮੈਂ ਪੱਕੇ ਪੱਕੇ ਦੇ ਵੀ ਗੱਬੜ ਮਹੀਨੇ ਦੇ ਤਾਂ
ਟੋਕਰਾ ਹੈ,
ਹੈ ਜੀ।
ਟੋਕਰਾ ਟੋਕਰਾ
ਇਹ ਥੋੜਾ ਜਿਹਾ ਬੱਚਾ ਤਾਂ ਮਹੀਨੇ ਡੇਢ ਮਹੀਨੇ ਦਾ।
ਓਏ ਪੱਠ ਲਾਂਦਰਾ ਸੋਹਣੀ ਐ ਕੰਨਾਂ ਕੁੰਨਾਂ ਦੀ, ਰੰਗ ਵੀ ਚੰਗਾ।
ਬਾਕੀ ਰੰਗ ਰੁੰਗ ਵੀ ਚੰਗਾ ਗਾ।
ਕੈ ਰੁਪਈਆਂ ਦੇ ਮੇਰੀ
ਉਹ ਹੋ ਬਠਾ ਮੈਂ ਵੀ ਤਾਂ
ਆਉਂਦਾ ਮੈਂ ਵੀ ਤਾਂ ਆਉਂਦਾ ਆਉਂਦਾ ਦੱਸ ਦਿੰਦਾ।
ਦੱਸ?
ਆ ਯਾਰ ਓਏ।
ਇੱਕਾ ਮੈਂ ਵੀ ਚੇਲਾ ਖੜਾ ਮਗਰਾ।
ਉਹ ਚੱਲ ਸਾਰੀ ਚੇਲੇ ਆ, ਵਾਧੂ ਨਾ ਬੋਲਿਆ ਕਰ, ਉਹੀ ਬੋਲੀ ਜਾਂਦਾ।
ਉਹ ਦੇਖ ਪਹਿਲਾਂ ਤੇਰਾ ਮਾਲ ਵਿੱਚ ਹੈ ਨਹੀਂ ਇੱਧਰ।
ਉਹਦਾ ਅੰਦਰ ਓਵਰਲੋਡ ਹੀ ਬੋਲੀ ਜਾਂਦਾ। ਇਹਨੂੰ ਚੁੱਪ ਤਾਂ ਕਰ।
ਨਹੀਂ
ਕੋਈ ਮੂਡ ਕਿਹਾ ਜਾਂਦਾ ਕਿਸੇ ਦਾ ਕਿਸੇ ਦਾ।
ਨਹੀਂ, ਇਹਦਾ ਮੂੰਹ ਪਹਿਲਾਂ ਮਿਲਿਆ ਨੂੰ ਐ ਕਿਵੇਂ ਲੜ ਪੂ ਉਹ?
ਮੈਂ ਉਹ ਲੜੇ ਪਵੇ ਤੇਰੇ ਨਾਲ, ਤੂੰ ਚੇਲਾ ਲੱਗ ਰਿਹਾ ਕਹਿਣ ਹੈ
ਚੌਵੀ ਹਜ਼ਾਰ ਰੁਪਏ,
ਲੜ ਪੂ ਕਿਵੇਂ ਉਹ?
ਨਾ, ਦੇਖ ਕੇ ਕਰ ਕੰਮ।
ਕਿੰਨਾ ਕਿੰਨਾ ਮੰਗਿਆ ਬਾਈ?
ਚੌਵੀ।
ਇਹਨਾਂ ਨੇ ਰੱਖਣੀ ਆ ਕਰੇ।
ਕੋਈ ਨੀ, ਤੁਸੀਂ ਦੱਸ ਦਿਓ।
ਮੈਂ ਵੀ ਉਰੇ ਆ ਜਾ ਯਾਰ, ਇਹਦੇ ਨਾਲ ਨਹੀਂ ਬਣਨਾ ਕੁਛ।
ਕਿੰਨਾ ਮੰਗ ਲਿਆ?
ਉੱਠ ਖੜੇ ਯਾਰ।
ਸਿਆਣੇ ਨਾਲ ਪੱਠ ਨਵੀਂ ਐ, ਸੁਨੱਖੀ ਕਰਿਆ ਨਾ, ਇਹ ਕੰਮ ਨਾ ਕਰ।
ਚੱਲ ਮੈਂ ਤੂੰ ਨਾ ਪੱਕਾ ਲੱਗ ਰਿਹਾ ਯਾਰ ਬਸ।
ਇਹਨਾਂ ਨੂੰ ਬੱਕਰੀ ਰੱਖਣੀ ਆ ਘਰੇ, ਕਿਹੜੇ ਵੇਚਣੀ ਨਹੀਂ ਇਹਨਾਂ ਨੇ।
ਬਸ ਯਾਦ ਰੱਖ, ਬਸ ਯਾਦ ਰੱਖਣਗੇ ਬੱਠ ਵੀ ਕਿਹੜੀ ਗੱਲ ਆ, ਥੱਲੀ ਵੀ ਬੱਠ ਦੀ।
ਪਾਈਆ ਤਾਂ ਹੱਥ ਨਹੀਂ ਦੇ ਦੂ, ਪਾਈਆ ਤੜਕੀ ਦੇ ਦੂ, ਕਿਤੇ ਨਹੀਂ ਜਾਂਦੀ, ਉਤਰੇਗੀ।
ਦੁੱਧ ਹੈਗਾ ਰੂ ਡੂਢ ਲੀਟਰ ਦਾ।
ਮੱਕੀ ਪਾ ਦਿਆ ਕਰਨਗੇ ਮੁੱਠੀ
ਹਾਂ ਹਾਂ ਹਾਂ
ਬਾਕੀ ਦਾਣੇ ਤੇ ਚੱਲੂਗੀ।
ਸ਼ਾਮ ਨੂੰ, ਪੱਤੇ ਦੀਆਂ ਡਾਹਣੀਆਂ ਪਾ ਦਿਆ ਕਰਨਗੇ ਥੱਬਾ, ਮੁੱਠੀ ਮੱਕੀ ਦੀ ਕੌਲੀ ਮਾਰ ਸ਼ਾਮ ਨੂੰ ਇੱਕ ਬਾ।
ਨਾ ਭਾਈ ਯਾਦ ਰੱਖੀਆਂ ਫਿਰ ਕਿਹੜੀ ਗੱਲ ਆ।
ਰੋਟੀ ਨਾ ਚਾਰੀ, ਕੱਚਾ ਆਟਾ ਨਾ ਚਾਰੀ।
ਬਸ
ਅਣਜਾਣ ਬੰਦੇ ਨੂੰ ਦੱਸਦੇ ਹਾਂ
ਹਾਂ ਹਾਂ
ਅੰਡਰੂ ਦੇ ਕੀ
ਅਸੀਂ,
ਹਾਂ, ਨਹੀਂ ਗੱਲ ਸਹੀ ਹੈ।
ਰੂੜੇ ਕੀ ਰੂੜੇ
ਗਰੀਬ ਆਦਮੀ ਤੂੰ।
ਅੰਦਰ ਲੱਗ ਜਾਂਦਾ ਨਾ ਉਹ, ਜੱਕ ਵੱਜ ਜਾਂਦਾ।
ਬਾਰਾਂ ਵਾਲੇ ਦਾ ਬਾਰਾਂ ਹੈ ਹਾਂ ਇੱਧਰ ਵਾਲੀ ਆ ਵੀਰੇ।
ਉਰੇ ਆ,
ਹਾਂ
ਮਾਲ ਨਹੀਂ ਜੀ।
ਪੁੱਛ ਲੈਣੇ ਤੁਹਾਡੇ ਸਾਹਮਣੇ। ਤੇਰਾਂ ਹਜ਼ਾਰ ਕਹਿੰਦੇ ਨੇ ਬੜਿਆ,
ਕਿਆ ਕੋਈ ਨਾ ਬਾਈ ਯਾਰ,
ਹੋਰ ਕਿੰਨੇ ਦੀ
ਅੱਜ ਕਿੰਨੇ ਬੱਕਰੇ ਤੋਂ ਲੈ ਜਾ ਫੜ ਕੇ ਯਾਰ,
ਫਿਰ ਦੱਸ ਦੇ ਤੂੰ ਯਾਰ, ਇੱਕੋ ਹੀ ਦੱਸ ਦੇ।
ਕਿੰਨੇ ਕਹਿੰਦਾ ਹੈ
ਮੈਂ ਤਾਂ ਯਾਰ ਚੌਵੀ ਗਏ ਮੈਂ ਤੇਈ ਦੇ ਦੇ ਚੱਲ ਯਾਰ।
ਪਠੋਰਾ ਵੀ ਛੱਡ,
ਫਸੋਰੇ ਦਾ ਹੋ ਜਾ ਮੁੱਲ ਹੋ ਜਾਂਦਾ ਬਈ, ਤਾਂ ਫਸੋਰਾ ਲੈਣਾ ਫਸੋਰਾ ਸਾਨੂੰ ਤਾਂ ਕੋਈ ਚੱਕਰ ਨਹੀਂ, ਮਰਜ਼ੀ। ਹਾਂ
ਫਿਰ ਦੱਸ ਦੇ ਤੂੰ ਇੱਕੋ ਹੀ।
ਇੱਕੇ ਦੀ ਬੱਕਰੇ ਲੈ ਛੱਡ ਪਰਾਂ ਰਾਜੂ ਬਸ ਚੱਕ।
ਚੱਕ ਤੈਨੂੰ ਤਿੰਨ ਚੱਕ ਤਾ
ਉਹ ਸਾਡਾ ਪਰਾਂ ਤੇ ਬਾਈ ਨੇ ਯਾਦ ਰੱਖੂ ਕਿਹੜੀ ਗੱਲ।
ਲੈ ਮੈਂ ਵੀ ਤੈਨੂੰ ਇੱਕੋ ਹੀ ਕਹਤਾ, ਪੂਰੀ ਪੰਦਰਾਂ ਦੀ ਬੱਕਰੀ ਦੇ।
ਨਹੀਂ ਬਸ ਨਹੀਂ ਨਹੀਂ ਮੈਂ
ਕਿਉਂ ਜੀ?
ਨਹੀਂ ਚੱਲ ਕੋਈ ਨਹੀਂ ਆਉਂਦੀ ਨਹੀਂ ਆਉਣੀ ਬਾਈ।
ਇਹਨਾਂ ਨੇ ਦੁੱਧ ਵਾਸਤੇ ਰੱਖਣੀ ਆ, ਪੂਰੀ ਪੰਦਰਾਂ ਦੀ।
ਪੂਰੇ ਵੀਹ ਲੈ ਛੱਡ ਪਰਾਂ, ਇੱਕੀ ਵੀ ਛੱਡ ਪਰਾਂ, ਚੱਕ ਹੋਰ ਤਾਂ ਲੈ ਜਾਣੀ, ਚੱਕ ਲੈ ਜਾ।
ਆ ਲੈਂਦੇ ਬੱਚਾ ਬਾਈ ਕਹਿੰਦਾ ਰਹਿਣ ਦੋ, ਪੈਸੇ ਦੁੱਧ ਖਾਤਰ ਲੈਂਦੇ।
ਹੋਰ
ਕੋਈ ਗੁੰਜਾਇਸ਼ ਹੈਗੀ ਹੋਰ? ਬੱਕਰੀ ਚੰਗੀ ਹੈ, ਬੱਕਰੀ ਠੀਕ ਆ ਬਾਈ।
ਮੇਵਣੀ ਵੀ ਚੰਗੀ ਆ ਬਾਈ, ਗੱਬਣ ਨੇ ਗੱਬਣ ਨਾਲ ਤਾਂ ਗੱਬਣ ਦੇ ਦੇਣਾ ਹੁਣ ਤੱਕ ਦੇਖ।
ਆਪਾਂ ਅੱਖੀ ਬਹੁਤ ਹੈ ਲਣਸਰਾ ਬੱਕਰੀ। ਮੈਂ ਤੈਨੂੰ ਮਾੜਾ ਧੰਨ ਨਹੀਂ ਦਵਾਂਗਾ ਹੈ। ਸਾਰਾ ਦੂਰਾ ਦਾ ਕੋਈ ਨਹੀਂ, ਮਾੜੀ ਨਹੀਂ ਹੈਗੀ ਬੱਕਰੀ, ਸਿਰਾ ਹੈ।
ਹੂੰ ਕਿਉਂ ਤਾਂ
ਹੈ
ਉਹ ਤੂੰ ਤੇਰੀ।
ਕਿਉਂ ਜੀ? ਉਹ ਨਵੀਂ ਆਉਂ ਤਾਂ ਮੇਮਨੀ ਜਾਤ ਦੀ ਹੈ।
ਮੇਵਣੀ ਦੋ ਦੰਦ ਮੇਵਣੀ ਆ ਵੀਰੇ, ਯਾਦ ਦੀ ਆ ਕਿਹੜੀ ਗੱਲ ਹੈਗੀ,
ਤੇਰਾਂ ਪੰਦਰਾਂ ਹੀ ਤਾਂ ਪਈ, ਇਹਨਾਂ ਵੀ ਹੋਣੀ ਨਹੀਂ ਕੋਈ। ਅਗਲਾ ਵੀ ਮਜਬੂਰ ਕਰਨਾ ਔਖਾ ਹੈ।
ਮੇਵਣੀ ਚੰਗੀ ਚੰਗੀ ਰੁਪਏ।
ਗੱਬਣ ਲੈ ਜਾ ਯਾਰ, ਉਹ ਤੂੰ ਛੱਡ ਪਰਾਂ, ਤੂੰ ਉਹਦਾ ਮਕਾਓ ਪਰਾਂ ਲੈ ਜਾਓ।
ਕਿਹੜੀ ਦਾ?
ਉਹ ਤੇਰੀ ਬੱਟ ਗੱਬਣ ਲੈ ਜਾਓ।
ਚੱਲ ਛੇਰੀ ਦੱਸ ਦੇ ਫਿਰ।
ਕਿੰਨੇ ਦੀ?
ਇਹ ਵੀ ਕਿੰਨੇ ਦੀ? ਮੈਂ
ਮੈਂ ਵੀਹ ਹਜ਼ਾਰ ਕਿਹਾ, ਦੇ ਲੈਣੀ ਕਹਿ ਰਾਜੂ ਯਾਰ। ਨਹੀਂ ਵੀ ਚੰਗੇ ਯਾਦ ਰੱਖੇਗਾ ਬਾਈ ਤੂੰ, ਕਿਹੜੀ ਗੱਲ ਆ।
ਹਾਂ ਦਸ ਕੀ ਲਾਵਾਂ ਉਹਦਾ?
ਮੈਂ ਤੁਹਾਨੂੰ ਦੱਸਿਆ ਹੈਗਾ ਬਾਈ ਵੀ ਆਪਾਂ ਤੇਰਾਂ ਪੰਦਰਾਂ
ਉੱਥੇ ਖੜਾ ਬਾਈ ਤਾਂ ਪੰਦਰਾਂ ਸੋਲਾਂ ਦੇ ਖੜਾ।
ਤੇਰਾਂ ਪੰਦਰਾਂ ਹੀ ਲਾਵਾਂਗੇ ਯਾਰ ਆਪਾਂ ਤੇਰਾਂ ਯਾਰ।
ਪੰਦਰਾਂ ਹਜ਼ਾਰ ਦਿੰਦਾ ਬਾਈ।
ਯਾਰ ਉੱਨੀ ਹਜ਼ਾਰ ਲੈ, ਛੱਡ ਪਰਾਂ ਰਾਜੂ, ਚੱਕ ਲੈ ਜਾ, ਲੈ ਜਾ ਉੱਨੀ ਹਜ਼ਾਰ ਦੇ ਲੈ ਜਾ, ਚੱਕ ਲੈ ਜਾ, ਯਾਦ ਰੱਖੂ ਬਾਈ, ਕਿਹੜੀ ਗੱਲ ਆ, ਲੈ ਜਾ
ਹੈਂ,
ਜ਼ਿਆਦਾ ਨਹੀਂ ਤਾਂ ਯਾਰ
ਉਹ ਜਾਤ ਦੀ ਐ।
ਬਾਈ, ਯਾਦ ਰੱਖੇ ਕਿਹੜੀ ਗੱਲ ਆ।
ਮੈਂ ਸਮਝਦਾ ਬਾਈ, ਐਂ ਤਾਂ ਨਹੀਂ ਗੱਲ ਕੋਈ
ਹਾਂ ਤੂੰ ਨਵਾਂ ਬੰਦਾ ਦਾ ਬੰਦੇ ਨੇ ਮੇਰੀ ਹੁਣ ਠੱਗੀ ਵਾਲੀ ਗੱਲ ਨਹੀਂ ਵੀਰੇ ਯਾਰ, ਕੋਈ ਆਏ ਮੰਡੀ ਆਉਂਦੇ ਆ।
ਮੈਂ ਮੈਨੂੰ ਪਤਾ ਸਾਰੀ ਕਹਾਣੀ ਦਾ ਤਾਂ, ਪਰ ਮੈਂ ਉਸ ਹਿਸਾਬ ਨਾਲ ਗਿਆ ਸੀ ਨਾ ਕਰੋ ਵੀ ਚੱਲ
ਹਾਂ
ਕੱਦ ਕੁੱਦ ਵਧੀਆ ਬੱਟ
ਬਸ ਚੰਗੀ ਬਸ ਲੈ।
ਫਿਰ ਆਹ ਲੈ ਲੈ ਗੱਬਣ ਇਹ।
ਘਟਦੇ ਨਹੀਂ ਯਾਰ ਪੈਸੇ ਤਾਂ ਐਵੇਂ।
ਇਹ ਬੱਚੇ ਦਾ ਉਦੋਂ ਵੱਧ ਕੇ ਯਾਰ ਚੀਜ਼ ਚੰਗੀ ਹੈ।
ਆਹ ਕਿੰਨੇ ਦੀ ਐ?
ਇਹ ਚ ਵੱਧ ਕੇ ਯਾਰ ਚੀਜ਼ ਆ, ਉਹ ਪੱਠ ਨੂੰ ਉਹ ਦੇ ਦੇਣਾ ਪੱਠ ਵਧੀਆ ਹਿਸਾਬ ਨਾਲ ਲੈ ਜਾਓ।
ਇਹ ਕਹਿੰਦੇ ਅਸੀਂ ਇਦੋਂ ਵੱਧ ਲੈਣੀ ਨਹੀਂ।
ਪੱਠ ਵੀ ਚੰਗੀ ਹੈ ਫਿਰ ਰਾਜੂ, ਹੁਣ ਇੱਕ ਲੈ ਤਾਂ ਹੁੰਦਾ ਨਹੀਂ।
ਥੋੜੇ ਕਹਿੰਦੇ ਮਾੜੇ ਮੋਟੇ ਜਿਹੇ ਮਾੜਾ ਹੋਰ ਪਾ ਦੇ ਯਾਰ।
ਤੂੰ ਉਹ ਡੱਬੀ ਇਹ ਦੇ ਯਾਰ ਸਾਨੂੰ ਸੋਲਾਂ ਹਜ਼ਾਰ ਦੀ।
ਡੱਬੀ ਸੋਲਾਂ ਦੇ
ਹੋਰ ਪਤਾ ਪੰਜ ਚਾਰ ਸੌ ਚੰਗੀ ਐ ਚੋਣ।
ਨਹੀਂ ਬਾਈ, ਬਾਹਲੇ ਲਾਈ ਜਾਂਦਾ ਤੂੰ, ਮੈਂ ਲੈ ਕੇ ਨਹੀਂ ਆਇਆ ਪੈਸੇ ਨੇ ਮੈਂ ਘਰੇ ਆ।
ਪੈਸਾ ਗੂਗਲ ਪੇ ਕਰਦੀ
ਨਹੀਂ, ਗੂਗਲ ਪੇ ਚੱਲਦੇ ਨਹੀਂ ਆਪਣਾ।
ਚੱਲ ਤੂੰ ਉਹ ਪੱਠ ਦੇ ਲਾ ਯਾਰ ਮਕਾ ਪੱਕਾ, ਤੂੰ ਗੱਬੜੀ ਲੈ ਜਾ, ਛੱਡ ਪਰਾਂ ਯਾਰ, ਗੱਬੜੀ ਲੈ ਜਾ।
ਉਹ ਤੇ ਹੋਰ ਲਾਵਾਂ।
ਕਿਹੜੀ?
ਉਹ ਤੂੰ ਬਾਈ ਮਹੀਨੇ ਸੂਦੀ ਪੱਠ ਲੈ ਜਾ, ਯਾਦ ਰੱਖੇਗਾ ਕਿਹੜੀ ਗੱਲ ਆ।
ਕਿੰਨੇ ਦੀ?
ਮੈਂ ਤਾਂ ਉੱਨੀ ਹਜ਼ਾਰ ਦੀ ਕਹਿੰਦਾ ਯਾਰ, ਲੈ ਜਾ ਫਿਰ ਪੱਕਾ ਲਾ ਕੇ ਲੈ ਯਾਰ, ਮੁੱਲ ਲੈ ਜਾ ਯਾਰ, ਮੈਂ ਬੋਣੀ ਕਰ ਰਿਹਾ ਬਸ।
ਨਹੀਂ ਯਾਰ, ਬਾਹਲੇ ਆ ਬਾਈ, ਆਪਾਂ ਤੇਰਾ ਤੋਂ ਲਾਉਣਾ ਨਹੀਂ। ਨਹੀਂ, ਰਹਿਣ ਦੇ ਬਾਈ ਯਾਰ, ਕਾਹਨੂੰ ਐ ਬਾਗ ਚ ਯਾਰ, ਰਹਿਣ ਦੇ ਯਾਰ, ਬਾਹਲਾ ਮਹਿੰਗਾ ਕਰ ਗਿਆ, ਕੀ ਫਾਇਦਾ।
ਹੈਂ
ਮੈਂ ਤਾਂ ਕਿਹਾ ਤੂੰ ਘੱਟ ਕਰਾਵੇਂਗਾ,
ਉਹ ਬਾਬੇ ਮਾੜਾ ਵੀ ਸਾਹਮਣੇ ਤਾਂ ਆ ਜਾ
ਹੈਂ
ਮੈਂ ਤਾਂ ਕਿਹਾ ਤੂੰ ਘੱਟ ਕਰਾਵੇਂਗਾ ਕਿਤੇ, ਤੂੰ ਵਧਾਈ
ਬਾਬੇ,
ਨਹੀਂ ਮੇਵਣੀ ਵੀ ਚੰਗੀ ਆ ਬਾਈ ਯਾਰ।
ਜਾਂਦਾ ਯਾਰ।
ਨਹੀਂ ਪੰਦਰਾਂ ਲਾਇਆ ਸੀ ਨੇ ਤੇ।
ਚਲ ਸਾਹਮਣੇ ਆ ਜਾ।
ਹੂੰ
ਉਹਦੇ ਸਾਹਮਣੇ ਸਾਹਮਣੇ ਆ, ਸਾਹਮਣੇ ਖੜਿਆ, ਕੋਈ ਨਹੀਂ ਨਹੀਂ ਕੋਈ ਨਹੀਂ ਆਇਆ।
ਦਿਖਾ ਦਿਖਾ ਗੱਬਣ।
ਆ ਲੈ ਲਾ, ਆ ਲੈਣੀ, ਆ ਲੈ ਲਾ।
ਕਿੰਨੇ ਟਾਈਮ ਦੀ ਗੱਬਣ ਹੈ ਬਾਈ?
ਇਹ ਥੋੜਾ ਟਾਈਮ ਦੇ ਦੋ ਖੁੱਲੀ ਬਣੀ ਦੋ ਦੋ।
ਕਿੰਨੇ ਕੁ ਦੀ?
ਆ ਲੈਣੀ, ਆ ਲੈ ਲਾ ਤੂੰ।
ਹੈਂ ਇਹ ਦਿਖਾ ਦੇ ਤੋਕੜ ਜਾਂ ਦਿਖਾ ਦਿਖਾ ਦੰਦ ਤਾਂ ਦਿਖਾ।
ਇਹ ਚੱਲਦੀ ਹੈ। ਦੇਖ ਲਾ, ਦੇਖ ਲਾ, ਲੈ ਦੰਦਾਂ ਇਹ ਤਾਂ ਨਵੀਂ ਆ।
ਦੰਦ ਕੀ ਉਹਦਾ ਲਾ ਬੱਕੀ ਦਾ।
ਲੈ ਹਾਂ, ਮੇਮਣੀ ਆ, ਮੇਮਣੀ ਸੁਧ ਲੈਣੀ ਹੋ ਜਾ ਮੁੱਲ ਲੱਗ ਜੀ ਮੇਮਣੀ
ਮੇਵ ਨਹੀਂ ਸਣੇ ਕੀ ਮੁੱਲ ਹੈ?
ਆ ਦੇਖ ਕੇ ਆ।
ਤਾਰਾ ਮਾਰੀ।
ਬਾਅਦ ਚ ਮਾਰ ਲਾਂਗੇ।
ਮੇਵ ਨਹੀਂ ਸਣੇ ਕੀ ਮੁੱਲ ਹੈ? ਹੈਂ
ਵੀਹ ਹਜ਼ਾਰ ਰੁਪਏ ਮੇਮਣੀ ਸੁਧ ਦਾ,
ਬਿਨਾ ਮੇਵਨੀ ਤੋਂ
ਫਿਰ ਅਠਾਰਾਂ ਹਜ਼ਾਰ ਦੀ ਲੈ ਜਾ, ਅਠਾਰਾਂ ਦੀ ਲੈ ਜਾ,
ਹੈਂ ਤੇਰਾਂ ਹਜ਼ਾਰ ਦੀ ਦੇ ਬਿਨਾ ਮੇਵਨੀ ਤੋਂ। ਲੈ ਫੜ ਸਾਈ।
ਤੇਰਾਂ ਥੋੜਾ
ਕਿਉਂ ਜੀ ਠੀਕ ਹੈ?
ਮੇਮਣੀ ਦਾ ਹੀ ਯਾਰ,
ਲੈ ਫੜ ਬਿਨਾ ਮੇਵਨੀ ਤੋਂ। ਹੈਂ
ਤੇਰਾਂ ਥੋੜਾ ਪੱਕੇ ਪੈਸੇ ਲਾ ਕੇ ਲੈ ਜਾ ਆਪਦੀ ਯਾਰ।
ਬਹੁਤ ਨੇ ਰੁਪਏ
ਪੱਕੇ ਪੈਸੇ ਲਾ ਦਿਆਂ ਬਾਬਾ। ਪਸੰਦ ਹੈ ਬੱਕਰੀ?
ਦਵਾ ਦੇ ਹੁਣ।
ਲੈ ਫੜ ਸਾਢੇ ਤੇਰਾਂ ਦੀ, ਸਾਢੇ ਤੇਰਾਂ ਦੀ।
ਨਹੀਂ, ਸਤਾਰਾਂ ਹਜ਼ਾਰ ਦੀ ਲੈ ਜਾ।
ਹੈਂ ਤੈਂ ਦੇਣੀ ਤਾਂ ਹੈ ਨਹੀਂ, ਉਹੀ ਭਜਾਉਣਾ ਭਜਾਈ ਜਾ। ਚੌਦਾਂ ਹਜ਼ਾਰ ਦੀ ਨਿਬੜ ਗਈ
ਨਹੀਂ ਫੜ ਲੈ, ਮੈਂ ਵੀ ਤੈਨੂੰ ਉਹ ਕਰੂੰ, ਸਾਢੇ ਸੋਲਾਂ ਹੀ ਲੈ ਲੈ ਬਸ ਜੇ ਤੈਨੂੰ ਆਇਆ ਹੋਵੇ।
ਜਾਂ ਸਾਢੇ ਪੰਦਰਾਂ ਦੀ ਹੋ ਗਈ। ਫੜ ਬਾਬਾ ਕੰਨ, ਫੜ ਬਾਬਾ ਕੰਨ, ਤੋਰ ਫੋਰ ਕੇ ਦੇਖ ਲੈ, ਉਦੋਂ ਵਧੀਆ।
ਲਾ ਲਾ ਝੋਲਾ ਝੋਲਾ ਲਾ ਕੇ ਦੇਖ ਲਾ।
ਪਾ ਦਾਣੇ ਤੇ ਚੋ, ਕੰਨਾਂ ਕੁੰਨਾਂ ਦੀ ਸੁਨੱਖੀ ਹੈ ਬੱਕਰੀ।
ਤਾਂ ਧਾਰਾ ਮਾਰੀ ਬੱਕਰੀ ਦੇ,
ਉਹ ਦੁਬਾਰੇ ਵੀ ਮਾਰ ਲਾ ਧਾਰਾਂ ਬਹਿ ਕੇ।
ਹੋਰ ਧਾਰਾਂ ਮਾਰ ਲੈਣੇ ਆਪਾਂ ਬਾਬਾ, ਮੈਂ ਧਾਰਾਂ
ਧਾਰਾ ਮਾਰ।
ਮਾਰ ਕੇ ਦੇਖ ਲੈ,
ਪਾਲੀ ਹੈ ਇਹ, ਪਾਲੀ ਹੈ
ਹੈ ਮੈਨੂੰ ਨਹੀਂ ਪਤਾ ਪਾਲੀ ਹੈ ਕਹਾਲੀ ਹੈ,
ਧਾਰ ਮਾਰ ਕੇ ਦੇ ਤੂੰ।
ਇਹ ਤਾਂ ਇਹਨੂੰ ਨਾਲ ਲੈ ਕੇ ਆ ਜਾ।
ਆਪ ਚੈੱਕ ਕਰ ਲਾ ਉਹਦੀ ਨੂੰ।
ਮੈਨੂੰ ਤਾਂ ਆਉਂਦੀ ਨਹੀਂ।
ਦੰਦ ਦੰਦ ਵੀ ਦੇਖ ਲੈ, ਦੰਦ ਵੀ ਪੱਟ ਲਓ।
ਠੀਕ ਹੈ, ਠੀਕ ਹੈ, ਠੀਕ ਹੈ
ਦੰਦ ਦੰਦ
ਨਵੀਂ ਆ ਬੱਕਰੀ।
ਬਾਬਾ, ਗਲਤ ਕੰਮ ਨਹੀਂ ਕਰਦੇ ਅਸੀਂ।
ਦੇਖ ਬਾਬਾ, ਆ ਦੇਖੀ ਦੰਦਾਂ ਕੰਨੀ।
ਅੱਜ ਅੱਜ ਦੇ ਜ਼ਿੰਮੇਦਾਰ ਆ, ਕੱਲ ਦੇ ਅਸੀਂ ਜ਼ਿੰਮੇਦਾਰ ਨਹੀਂ। ਮੈਂ ਮਿੱਠੂ ਅਸੀਂ ਚਿੜੀ ਵਾਂਗ ਚਲਾਉਣ ਲੱਗੇ, ਉਹਦਾ ਰੱਸੇ ਪਾਉਣ ਲੱਗੇ ਗਲਾਂ 'ਚ ਲੋਕ। ਕਾਹਦੀ ਦਲਾਲੀ ਹੈ, ਖਿੱਚੀ ਫਿਰ।